ਹਾਂਜੀ ਵਿਧਾਇਕ ਜੀ, ਤੁਸੀਂ ਟੋਲ ਪਲਾਜ਼ਾ ਪਹੁੰਚੇ ਸੀ, ਉਹਦੇ ਫ੍ਰੀ ਕਰਵਾਇਆ ਗਿਆ, ਕੀ ਮਾਮਲਾ ਹੋਇਆ?
ਇਹ ਆਪਣਾ ਟੋਲ ਪਲਾਜ਼ਾ ਹੈਗਾ ਜੀ ਘੁਲਾਲ ਵਾਲਾ। ਅੱਗੇ ਵੀ ਕਈ ਵਾਰ ਆਇਆ ਇੱਥੇ, ਹੈ ਨਾ। ਇਹ ਹਮੇਸ਼ਾ ਪਰੇਸ਼ਾਨ ਕਰਦੇ ਨੇ, ਖਾਸ ਕਰਕੇ ਸਮਰਾਲੇ ਦੇ ਲੋਕਾਂ ਨੂੰ। ਇੱਕ ਇਹਨਾਂ ਨੂੰ ਅਲੱਗ ਬੈਰੀਕੇਡ ਰੱਖਿਆ ਵੀ ਜਿੱਥੇ ਸਮਰਾਲੇ ਲੋਕਾਂ ਨੂੰ ਕੱਢਿਓ, ਕਿਉਂਕਿ ਇਹਨਾਂ ਨੂੰ ਕੋਈ ਟੋਲ ਨਹੀਂ ਲੱਗਦਾ ਹੈਗਾ। ਪਰ ਅੱਜ ਮੈਂ ਆ ਕੇ ਦੇਖਿਆ, ਇੱਥੇ ਕੋਈ ਬੰਦਾ ਹੀ ਨਹੀਂ ਖੜਾ ਹੈਗਾ। ਘੱਟੋ ਘੱਟ 15, ਮਤਲਬ ਸੌਰੀ, 15 ਦਾ ਵੱਧ ਹੈਗਾ, ਘੱਟੋ ਘੱਟ ਮੈਨੂੰ ਵੀ 5-7 ਮਿੰਟ ਖੜਨਾ ਪੈ ਗਿਆ। ਜਦ ਕੋਈ ਨਾ ਆਇਆ, ਫਿਰ ਉਹੀ ਜੁਰਮਾਨਾ ਕੀਤਾ। ਬਾਕੀ ਕੱਢੇ ਵੀ ਨੇ, ਫ੍ਰੀ ਵੀ ਕੱਢੇ ਨੇ। ਇਹਨੂੰ ਦੱਸਤਾ ਵੀ ਗਾਂ ਤੋਂ ਵੀ ਇੱਕ ਜਿਹੜਾ ਮੇਨ ਜਿਹੜੇ ਸਮਰਾਲੇ ਲੋਕ ਜਿੱਥੇ ਨਿਕਲਦੇ ਨੇ, ਉਹ ਰਸਤੇ ਤੇ ਇੱਕ ਬੰਦਾ ਜ਼ਰੂਰੀ ਆ ਤੈਨਾਤ ਰਹਿਣਾ ਹਰ ਵਕਤ, ਤਾਂ ਜੋ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ। ਇਹਨੂੰ ਅੱਗੇ ਵੀ ਦੱਸਿਆ ਵੀ ਜਿੱਥੇ ਜੀ ਆਮ ਲੋਕ ਆ, ਆਮ ਜਨਤਾ ਬਾਕੀ ਜਾਂਦੀ ਹੈ, ਉੱਥੇ ਜੀ ਸਮਰਾਲੇ ਵਾਲਿਆਂ ਵਾਸਤੇ ਇੱਕ ਰਸਤਾ ਅਲੱਗ ਚਾਹੀਦਾ, ਜਿੱਥੇ ਸਿਰਫ ਸਮਰਾਲੇ ਦੇ ਲੋਕ ਜਿਹੜੇ ਲੋਕਲ ਨੇ ਉਹ ਨਿਕਲਣ।
ਤੁਸੀਂ ਪਹਿਲਾਂ ਵੀ ਇੱਕ ਵਾਰ ਆ ਕੇ ਇਹਨਾਂ ਨੂੰ ਤੁਸੀਂ ਸਮਝਾਇਆ ਸੀਗਾ, ਫ੍ਰੀ ਕਰਵਾਇਆ ਸੀ, ਇਹ ਕਿਉਂ?
ਬਿਲਕੁਲ ਬਿਲਕੁਲ ਜੀ, ਇਹਨਾਂ ਨੂੰ ਸਮਝਾਇਆ, ਉਦੋਂ ਵੀ ਸਮਝਾਇਆ, ਪਰ ਵਿਚਾਲੇ ਵਿਚਾਲੇ ਫੇਰ ਗਲਤੀ ਪਤਾ ਨਹੀਂ ਕਿਉਂ ਕਰ ਜਾਂਦੇ ਨੇ ਇਹ। ਤੇ ਅੱਜ ਮੈਂ ਦੇਖਿਆ ਇਹਨਾਂ ਨੂੰ ਤੇ ਇਹਨਾਂ ਨੂੰ ਤਾੜਨਾ ਇਹੀ ਕੀਤੀ, ਮੁੜ ਕੇ ਇਹੋ ਜਿਹੀ ਗਲਤੀ ਨਹੀਂ ਕਰਨੀ। ਬੰਦਾ ਲਾਤਾ ਉਹਨਾਂ ਨੇ ਇੱਕ ਉੱਪਰ, ਹੁਣ ਉਹ ਦੇਖੋ ਪ੍ਰੋਪਰ ਤਰੀਕੇ ਨਾਲ ਕੱਢਣ ਲੱਗਿਆ ਹੋਇਆ ਜਿਹੜੀ ਸਮਰਾਲੇ ਦੀਆਂ ਗੱਡੀਆਂ।